ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸਾਰਿਆਂ ਨੂੰ ਬਾਜੂ ਦੀ ਬਹੁਤ ਸੌਖੇ ਤਰੀਕੇ ਨਾਲ ਕਟਿੰਗ ਦੱਸ ਰਹੇ ਹਾਂ। ਆਪਾਂ ਬਾਜੂ ਪੰਦਰਾਂ ਇੰਚ ਤਿਆਰ, ਸਾਢੇ ਪੰਜ ਇੰਚ ਉਹਦੀ ਮੂਰੀ ਰੱਖਣੀ ਆ ਮੂਹਰੋਂ। ਹੁਣ ਦੂਰਾ ਕੱਪੜਾ ਕਰਿਆ ਹੋਇਆਗਾ, ਹੁਣ ਆਪਾਂ ਇਹਨੂੰ ਚੌੜਾ ਕੱਪੜਾ ਕਰਾਂਗੇ ਐਸ ਲੋਟ। ਇਹਦਾ ਮੋਢਾ ਅੱਠ ਇੰਚ ਹੈ। ਆਪਾਂ ਕੱਪੜੇ ਨੂੰ ਸਾਢੇ ਨੌਂ ਇੰਚ ਕੱਪੜਾ ਡੇਢ ਇੰਚ ਵਧਾ ਕੇ ਰੱਖਾਂਗੇ, ਸਾਢੇ ਨੌਂ ਇੰਚ ਤਿਆਰ ਕਰਕੇ। ਆ ਵੇਖੋ, ਹੁਣ ਆਪਾਂ ਸਾਢੇ ਨੌਂ ਇੰਚ ਕੱਪੜਾ ਤਿਆਰ ਕਰ ਲਿਆ ਹੈ। ਇੱਥੋਂ ਵੀ ਮਿਲ ਲਿਆ, ਮਿਲ ਸਾਰਾ ਇੱਕੋ ਰੱਖ ਲਿਆ। ਇੱਕੋ ਰੱਖ ਕੇ ਹੁਣ ਜਿਹੜਾ ਫਾਲਤੂ ਕੱਪੜਾ ਇਹਦੀ ਆਪਾਂ ਕਟਿੰਗ ਕਰਾਂਗੇ। ਹੁਣ ਇਹ ਤੋਂ ਬਾਅਦ ਜਿਹੜਾ ਡੇਢ ਇੰਚ ਆਪਾਂ ਤਰਪਾਈ ਵਾਸਤੇ ਕੱਪੜਾ ਰੱਖਦੇ ਆ ਐਕਸਟਰਾ, ਉਹ ਰੱਖਾਂਗੇ। ਉਹਨੂੰ ਮੋੜ ਲਿਆ, ਮੋੜ ਕੇ ਡੇਢ ਇੰਚ ਦਾ ਕੱਪੜਾ ਮੋੜ ਕੇ ਉਹ ਤੋਂ ਬਾਅਦ ਆਪਾਂ ਮੂਰੀ ਰੱਖਣੀ ਆ ਸਾਢੇ ਪੰਜ ਇੰਚ। ਸਾਢੇ ਪੰਜ ਇੰਚ ਤੇ ਨਿਸ਼ਾਨ ਲਾਵਾਂਗੇ, ਉਹਦੇ ਵਿੱਚ ਡੇਢ ਇੰਚ ਸਿਲਾਈ ਵਾਸਤੇ ਕੱਪੜਾ ਰੱਖਾਂਗੇ, ਸੱਤ ਇੰਚ ਹੋ ਗਿਆ। ਇਧਰੋਂ ਸੱਤ ਇੰਚ ਤੇ ਲਗਾ ਕੇ ਇਧਰੋਂ ਢਾਈ ਇੰਚ ਤੇ ਲਗਾਉਣਾ ਹੈ ਮੋਢੇ ਦੀ ਕਾਟ ਵਾਸਤੇ। ਮੋਢਾ ਹੈਗਾ ਆਪਣਾ ਅੱਠ ਇੰਚ ਤਿਆਰ। ਹੁਣ ਆਪਾਂ ਅੱਠ ਇੰਚ ਤੇ ਨਿਸ਼ਾਨੀ ਲਾਵਾਂਗੇ, ਇੱਥੋਂ ਇਹਦੀ ਕਾਟ ਪਾਵਾਂਗੇ। ਜਿਹੜੀ ਆਪਾਂ ਸੱਤ ਇੰਚ ਤੇ ਨਿਸ਼ਾਨੀ ਲਾਈ ਸੀ, ਉਹਨੂੰ ਆਪਾਂ ਢਾਈ ਇੰਚ ਵਾਲੀ ਨਾਲ ਫੱਟੀ ਦੀ ਸਹਾਇਤਾ ਦੇ ਨਾਲ ਸਿੱਧੀ।